ਫਿਲੌਰ ਦੇ ਮਹੱਲਾ ਮਲਾਹਾਂ ਵਿਖੇ ਸਥਿਤ ਦਰਬਾਰ ਬਾਬਾ ਸ਼ਾਹ ਸ਼ਰਫ ਜੀ ਦੀ ਸੇਵਾਦਾਰ ਬੀਬੀ ਮਾਇਆ ਜੀ ਪਿਛਲੇ ਦਿਨੀ ਪਰਲੋਕ ਸਿਧਾਰ ਗਏ ਸਨ। ਬੀਬੀ ਮਾਇਆ ਜੀ ਦੀ ਅੰਤਿਮ ਅਰਦਾਸ ਦਰਬਾਰ ਬਾਬਾ ਸ਼ਾਹ ਸ਼ਰਫ ਜੀ ਵਿਖੇ ਹੋਈ। ਇਸ ਮੌਕੇ ਬੀਬੀ ਮਾਇਆ ਜੀ ਦੀ ਕਬਰ ਤੇ ਸੰਗਤਾਂ ਵੱਲੋਂ ਚਾਦਰ ਚੜਾਈ ਗਈ। ਇਸ ਮੌਕੇ ਆਮ ਆਦਮੀ ਪਾਰਟੀ ਵਪਾਰ ਮੰਡਲ ਫਿਲੌਰ ਦੇ ਪ੍ਰਧਾਨ ਰਘੂ ਅਰੋੜਾ ਆਪਣੇ ਸਾਥੀਆਂ ਸਮੇਤ ਦਰਬਾਰ ਬਾਬਾ ਸ਼ਾਹ ਸ਼ਰਫ ਜੀ ਵਿਖੇ ਪੁੱਜੇ ਅਤੇ ਬੀਬੀ ਮਾਇਆ ਜੀ ਦੇ ਲੜਕੇ ਸੱਭੇ ਦੇ ਪਗੜੀ ਬੰਨ੍ਹ ਕੇ ਦਰਬਾਰ ਦਾ ਅਗਲਾ ਸੇਵਾਦਾਰ ਥਾਪਿਆ। ਇਸ ਮੌਕੇ ਆਏ ਹੋਏ ਪਤਵੰਤੇ ਆਗੂਆਂ ਦਾ ਸਰੋਪਾ ਪਾ ਕੇ ਸਨਮਾਨ ਵੀ ਕੀਤਾ ਗਿਆ।
ਸਤਿ ਸ਼੍ਰੀ ਅਕਾਲ, ਨਮਸਕਾਰ ਜੀ, ਆਦਾਬ ਸਾਰਿਆਂ ਨੂੰ। ਅਸੀਂ ਸ਼ਾਹ ਸ਼ਰਫ ਜੀ ਦੇ ਡੇਰੇ 'ਤੇ ਆਏ ਹਾਂ। ਮੈਡਮ ਮਾਇਆ ਜੀ ਇੱਥੇ ਬਹੁਤ ਸੇਵਾ ਕੀਤੀ ਉਹਨਾਂ ਨੇ, ਕਾਫੀ ਲੋਕਾਂ ਦਾ ਸਾਥ ਦਿੱਤਾ, ਲੋਕਾਂ ਦੇ ਵਿੱਚ ਕਾਫੀ ਵਿਚਰੇ, ਕਾਫੀਆਂ ਨੂੰ ਇਨਸਾਫ ਦਿਵਾਇਆ ਨਾਲ ਜਾ ਜਾ ਕੇ। ਅਤੇ ਉਹ ਸੇਵਾ ਦੇ ਮੁੱਖ ਪ੍ਰਮੁੱਖ ਇੱਥੇ ਦੇ ਸੇਵਾਦਾਰ ਵੀ ਸੀਗੇ ਸ਼ਾਹ ਸ਼ਰਫ ਡੇਰੇ ਦੇ। ਬਹੁਤ ਇਹਨਾਂ ਨੇ ਸੇਵਾ ਕੀਤੀ ਡੇਰੇ ਦੀ। ਅਤੇ ਇਸ ਟਾਈਮ ਇਹਨਾਂ ਦੇ ਜਿਹੜੇ ਪੁੱਤਰ ਨੇ ਸਾਬੀ ਜੀ, ਉਹ ਇੱਥੇ ਦੇ ਮੁਖੀ ਹੋਣਗੇ, ਅੱਗੇ ਦੀ ਕਾਰਗੁਜ਼ਾਰੀ ਮਿਸਟਰ ਸਾਬੀ ਜੀ ਸੰਭਾਲਣਗੇ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।